कई जगहों पर सरकार लापरवाही करती है, थोड़ी अपने बट्टे बचाती है, पत्थर बचाती है और बीच बीच में स्पेस छोड़कर छोड़ देती है। एक बंदा गलती करता है, सभी गलती करते हैं। एक को देखते जाते हुए इसी तरह से सभी जगह लगाना चाहिए, बिल्कुल चींटी पर भी जगह नहीं छोड़नी चाहिए।
ਸਾਹਮਣੇ ਤੁਸੀਂ ਦੇਖ ਸਕਦੇ ਹੋ, ਬੈਰੀਕੇਡ ਜੇ ਪੱਥਰ ਵਾਲੇ ਲਗਾ ਦਿੱਤੇ ਗਏ ਨੇ। ਥੋੜੇ ਦੇਰ ਵਾਸਤੇ ਖੁੱਲੇ ਸੀਗੇ। Ludhiana Information ਦੇਖ ਰਹੇ ਦਰਸ਼ਕਾਂ ਸਵਾਗਤ ਹੈ, ਮੈਂ ਤੁਹਾਡੇ ਗੁਪਤਾ। ਅੱਜ ਅਸੀਂ ਖੜੇ ਹਾਂ ਜੀ, ਨਹਿਰ ਹੈਗੀ ਹੈ ਪੰਚਮ ਹਸਪੀਟਲ ਜਿੱਥੇ ਹੈਗਾ, ਉੱਥੇ ਨਹਿਰ ਹੈਗੀ ਹੈ ਤੇ ਪੁਲਿਸ ਦੇ ਵੱਲੋਂ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਏਰੀਆ ਸੀਗਾ ਪਹਿਲੇ ਖੁੱਲਾ ਹੋਇਆ ਸੀਗਾ। ਪਿੱਛੇ ਤੁਸੀਂ ਦੇਖ ਸਕਦੇ ਹੋ, ਵੱਡੇ ਵੱਡੇ ਪੱਥਰ ਜਿਹੜੇ ਪ੍ਰਸ਼ਾਸਨ ਵੱਲੋਂ ਲਗਾ ਦਿੱਤੇ ਗਏ ਹੈ। ਏਸੀਪੀ ਗੁਰਦੇਵ ਸਿੰਘ ਜੀ ਨੇ ਲਗਵਾਏ ਸੀਗੇ। ਇੱਥੋਂ ਹੁਣ ਤੁਸੀਂ ਲੰਬਾ ਜਾ ਕੇ ਆ ਸਕਦੇ ਹੋ, ਸ਼ਾਰਟਕਟ ਨਹੀਂ ਮਿਲੇਗਾ। ਆਓ ਤੁਹਾਨੂੰ ਦਿਖਾਉਂਦੇ ਅੱਗੇ ਦੀ ਤਸਵੀਰਾਂ। ਜਿਵੇਂ ਤੁਸੀਂ ਦੇਖ ਸਕਦੇ ਹੋ, ਹਾਈਵੇ ਤੇ ਉੱਤੇ ਖੜੇ ਹੋਏ ਆ, ਪੰਚਮ ਹਸਪੀਟਲ ਵੀ ਨੇੜੇ ਹੈ। ਇੱਥੇ ਬਹੁਤ ਜ਼ਿਆਦਾ ਹੈਵੀ ਟ੍ਰੈਫਿਕ ਹੁੰਦਾ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਬੈਰੀਕੇਡ ਜੇ ਪੱਥਰ ਵਾਲੇ ਲਗਾ ਦਿੱਤੇ ਗਏ ਨੇ। ਥੋੜੇ ਦੇਰ ਵਾਸਤੇ ਖੋਲੇ ਸੀਗੇ, ਜਿਹਦੇ ਕਰਕੇ ਰਸ਼ ਬੜਾ ਪੈ ਗਿਆ ਸੀਗਾ। ਤੇ ਹੁਣ ਜਿਹੜਾ ਹੈ ਇਹ ਵੱਡੇ ਵੱਡੇ ਪੱਥਰ ਲਗਾ ਦਿੱਤੇ ਗਏ ਨੇ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਕਿੰਨਾ ਜ਼ਿਆਦਾ ਰਸ਼ ਆਂਦਾ। ਸਾਹਮਣੇ ਤੁਸੀਂ ਬੋਰਡ ਵੀ ਦੇਖ ਸਕਦੇ ਹੋ। ਲੈਫਟ ਸਾਈਡ ਜਾਓਗੇ ਇੰਡੋਰ ਸਟੇਡੀਅਮ ਆਏਗਾ, ਸਿੱਧਾ ਜਾਓਗੇ ਫਿਰੋਜ਼ਪੁਰ ਜਾ ਸਕਦੇ ਹੋ ਨਹਿਰ ਟੱਪ ਕੇ, ਰਾਈਟ ਸਾਈਡ ਫਿਰੋਜ਼ ਗਾਂਧੀ ਮਾਰਕੀਟ ਤੁਸੀਂ ਜਾ ਸਕਦੇ ਹੋ। ਦੇਖੋ ਕਿੰਨਾ ਜ਼ਿਆਦਾ ਇੱਥੇ ਰਸ਼ ਹੈ, ਹਾਈਵੇ ਬਹੁਤ ਤੇਜ਼ ਹੈ। ਇਹ ਜਿਹੜੇ ਪੱਥਰ ਲਗਾ ਦਿੱਤੇ ਗਏ ਨੇ ਕਿਉਂਕਿ ਇੱਥੇ ਰਸ਼ ਬਹੁਤ ਪੈ ਜਾਂਦਾ ਸੀਗਾ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਸਾਹਮਣੇ ਗਲੀ ਹੈਗੀ ਹੈ, ਇੱਥੋਂ ਲੋਕ ਆਉਂਦੇ ਸੀਗੇ ਤੇ ਇਸ ਸਾਈਡ ਪੱਥਰ ਨਾ ਲੱਗ ਕੇ ਕਾਰਨ ਇੱਧਰ ਜਾਂਦੇ ਸੀਗੇ, ਜਿਹਦੇ ਕਰਕੇ ਐਕਸੀਡੈਂਟ ਬਹੁਤ ਜ਼ਿਆਦਾ ਖਤਰਾ ਰਹਿੰਦਾ ਸੀਗਾ। ਹੁਣ ਇਹ ਪ੍ਰਸ਼ਾਸਨ ਵੱਲੋਂ ਬੰਦ ਕਰਤੇ ਗਏ ਨੇ। ਵੱਡੇ ਵੱਡੇ ਪੱਥਰ ਲਗਾ ਦਿੱਤੇ ਗਏ ਨੇ, ਤੁਸੀਂ ਦੇਖ ਸਕਦੇ ਹੋ। ਏਸੀਪੀ ਗੁਰਦੇਵ ਜੀ ਨੇ ਇਹ ਪੱਥਰ ਲਗਵਾਏ ਸੀਗੇ। ਤੁਹਾਨੂੰ ਦਿੱਕਤ ਤਾਂ ਜ਼ਰੂਰ ਆਏਗੀ। ਪੰਚਮ ਹਸਪੀਟਲ ਨੇੜੇ ਹੈ, ਸਿੱਧਾ ਤੁਸੀਂ ਜਾਓਗੇ ਰਾਈਟ ਸਾਈਡ ਮਾਡਲ ਟਾਊਨ ਵੱਲ ਜਾ ਸਕਦੇ ਹੋ, ਖੱਬੇ ਪਾਸੇ ਪੱਖੋਵਾਲ ਰੋਡ ਵੱਲ ਜਾ ਸਕਦੇ ਹੋ। ਇਹ ਜਿਹੜਾ ਲੱਗਿਆ ਹੋਇਆ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ ਸੀਗਾ। ਉਮੀਦ ਕਰਦੇ हैं। भैया, यहाँ पर इन्होंने ना ब्लॉकेज ही लगाए हैं, सामने से गाड़ी आती थी तो यहाँ ना वो एक्सीडेंट होते थे। इसके बारे में आप क्या कहोगे कि अब जो ये पत्थर ये लगाए हैं, इससे कोई फायदा होगा, एक्सीडेंट बचेंगे?
नहीं।
क्यों, आपको क्या लगता है?
क्योंकि आने जाने वाले जा ही रहे हैं, लोगों को क्रॉस करना ही है।
हाँ।
ठीक है ना, जिनको जाना है वो देखिए, जिस तरह से मैं आया हूँ उस तरह से सभी लोग आ रहे हैं, जा रहे हैं।
नहीं, यहाँ से तो निकलना मुश्किल हो जाएगा ना, यहाँ से जब निकलेंगे।
हाँ, निकलना मुश्किल हो जाएगा। ये इन्होंने अच्छी तरीके से लगाया है, लेकिन बाई चांस थोड़ी सी स्पेस रह जावे, फिर बाइक वाले नहीं सुनते।
अच्छा। बिल्कुल बिल्कुल, तभी इन्होंने पत्थर बड़े बड़े लगाए ना, आप खुद देख सकते हो।
लेकिन अभी यहाँ पर लगा हुआ है, बहुत अच्छी तरीके से लगा हुआ है, कोई टेंशन नहीं है इसमें।
हाँ। बिल्कुल, बिल्कुल।
लेकिन कई जगहों पर सरकार लापरवाही करती है, थोड़ी अपने बट्टे बचाती है, पत्थर बचाती है और बीच बीच में स्पेस छोड़कर छोड़ देती है।
हाँ। बचाती है। हाँ।
एक बंदा गलती करता है, सभी गलती करते हैं, एक को देखते जाते हुए इसी तरह से सभी जगह लगाना चाहिए, बिल्कुल चींटी पर भी जगह नहीं छोड़नी चाहिए।
बिल्कुल, बिल्कुल।
जी, thank you, मैं जा रहा हूँ।
ਓਕੇ, ਬੈਠੋ। ਆਪ ਭਈਆ ਨਾਲ ਗੱਲ ਕੀਤੀ ਹੈ, ਇਹਨਾਂ ਨੇ ਵਧੀਆ ਤਰੀਕੇ ਨਾਲ ਸਾਰਾ ਦੱਸਿਆ ਹੈ ਕਿ ਅੱਗੇ ਜਗ੍ਹਾ ਜਿਹੜੀ ਹੈਗੀ ਆ, ਉੱਥੇ ਵੀ ਜਿਹੜਾ ਪ੍ਰਸ਼ਾਸਨ ਵੱਲੋਂ ਇਹ ਲਗਾ ਦਿੱਤਾ ਚਾਹੀਦਾ। ਦੇਖੋ, ਇਹਨਾਂ ਨੂੰ ਟੱਪਣਾ ਪੈ ਰਿਹਾ, ਇੱਥੋਂ ਟੱਪੇ ਨੇ ਤੇ ਸਾਹਮਣੇ ਉਹ ਜਿਹੜਾ ਸੜਕ ਹੈਗੀ ਹੈ, ਇੱਥੋਂ ਲੋਕੀ ਆਉਂਦੇ ਸੀਗੇ, ਇੱਧਰ ਵੜਦੇ ਸੀਗੇ, ਕਿਉਂਕਿ ਇੱਥੋਂ ਸਾਹਮਣੇ ਜਿਹੜਾ ਟ੍ਰੈਫਿਕ ਤੇਜ਼ ਆਉਂਦਾ ਸੀ, ਐਕਸੀਡੈਂਟ ਦਾ ਖਤਰਾ ਰਹਿੰਦਾ ਸੀਗਾ। ਤੇ ਹੁਣ ਪ੍ਰਸ਼ਾਸਨ ਵੱਲੋਂ ਵਧੀਆ ਕੰਮ ਕੀਤਾ ਗਿਆ ਹੈ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਦੱਸੋ। ਤੁਹਾਨੂੰ ਪੂਰਾ ਦੱਸਿਆ ਹੈਗਾ ਕਿ ਇੱਥੇ ਜੋ ਹੈ ਵਧੀਆ ਬੈਰੀਕੇਡ ਜੇ ਲਗਾਏ ਗਏ ਨੇ। ਇਦਾਂ ਦੀ ਖਬਰਾਂ ਵਾਸਤੇ ਜੁੜੇ ਰਹੋ। ਜਿਵੇਂ ਕਿ ਤੁਹਾਨੂੰ ਦਿਖਾਇਆ ਸੀਗਾ, ਇੱਥੇ ਆਏ ਸੀਗੇ ਜੀ, ਪੰਚਮ ਹਸਪੀਟਲ ਹੈਗੀ ਹੈ, ਨਹਿਰ ਹੈਗੀ ਹੈ, ਇੱਥੇ ਪਿੱਛੇ ਬੈਰੀਕੇਡ ਜੇ ਲਗਾ ਦਿੱਤੇ ਗਏ ਨੇ, ਕਿਉਂਕਿ ਲੋਕੀ ਇੱਥੋਂ ਲੰਘਦੇ ਸੀਗੇ ਤੇ ਐਕਸੀਡੈਂਟ ਦਾ ਖਤਰਾ ਰਹਿੰਦਾ ਸੀਗਾ, ਟ੍ਰੈਫਿਕ ਵੀ ਹੁੰਦਾ ਸੀ। ਪਰ ਹੁਣ ਏਸੀਪੀ ਗੁਰਦੇਵ ਸਿੰਘ ਨੇ ਜਿਹੜਾ ਹੈ ਇਹ ਪੱਥਰ ਲਗਾ ਦਿੱਤੇ ਨੇ ਤੇ ਇਹਦੇ ਨਾਲ ਵਧੀਆ ਹੋਇਆ। ਤੁਹਾਡਾ ਕੀ ਵਿਚਾਰ ਇਸ ਬਾਰੇ, ਜੋ ਕਮੈਂਟਾਂ 'ਚ ਦੱਸੋ। ਤੁਹਾਡੀ ਇਹਦੇ ਸਾਹਮਣੇ ਰਾਏ ਵੀ ਦਿਖਾਈ ਹੈ ਬੰਦੇ ਦੀ, ਉਹਨੇ ਕੀ ਕਿਹਾ ਹੈਗਾ। ਜਰੂਰ ਖਬਰ ਫੋਲੋ ਕਰੋ, ਚੈਨਲ ਸਬਸਕ੍ਰਾਈਬ ਕਰੋ, ਇਦਾਂ ਦੀ ਖਬਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ।